ਕੇ ਪਾਉਣ ਨੂੰ ਟੌਰ ਸ਼ੋਰ ਕੱਢ ਕੇ bullet ਦੇ ਉੱਤੇ ਸਵਾਰ ਹੋ ਕੇ ਗੇੜੀਆਂ ਮਾਰ ਰਹੇ ਸਨ ਇਹ ਮੁੰਡੇ। ਅੱਗਿਓਂ ਪੈ ਜਾਂਦਾ ਹੈ ਪੁਲਿਸ ਦਾ ਘੇਰਾ, ਫਿਰ ਮੌਕੇ ਤੇ ਕੀ ਮਾਹੌਲ ਬਣਦਾ ਹੈ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲਿਸ ਅਧਿਕਾਰੀਆਂ ਨੇ bullet ਦੇ ਉੱਤੇ ਪਟਾਕੇ ਪਾਉਂਦੇ ਮੁੰਡਿਆਂ ਨੂੰ ਠੰਡੀਆਂ ਤਰੇਲੀਆਂ ਲਿਆ ਦਿੱਤੀਆਂ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਹਨਾਂ ਮੁੰਡਿਆਂ ਦੇ ਖਿਲਾਫ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਇਹ bullet ਦੇ ਪਟਾਕੇ ਮਾਰ ਕੇ ਲੰਘਦੇ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਇਹਨਾਂ ਨੂੰ ਫੜਿਆ, ਇੱਥੋਂ ਤੱਕ ਕਿ ਇਹਨਾਂ ਦੇ ਮੋਟਰਸਾਈਕਲਾਂ ਨੂੰ ਵੀ ਥਾਣੇ ਲੈ ਕੇ ਪਹੁੰਚ ਗਈ। ਤੇ ਇਸ ਮੌਕੇ ਇਹ ਨੌਜਵਾਨ ਜਿਹੜੇ ਹੈ ਮਾਫੀਆ ਮੰਗਦੇ ਹੋਏ ਵੀ ਵਿਖਾਈ ਦਿੱਤੇ। ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਮਾਮਲਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ bullet ਦੇ ਪਟਾਕਿਆਂ ਨੂੰ ਲੈ ਕੇ ਥਾਣੇ ਦੇ ਸਾਹਮਣੇ ਹੀ ਪੁਲਿਸ ਅਧਿਕਾਰੀਆਂ ਨੇ ਨਾਕਾ ਲਗਾਇਆ ਹੋਇਆ ਸੀ। ਜਦੋਂ ਰੋਕ-ਰੋਕ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ bullet ਦੇ ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਦੀ ਵੀ ਸ਼ਾਮਤ ਆ ਗਈ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਬੁਲੇਟਸ ਨੂੰ ਬਾਉਂਡ ਕੀਤਾ, ਕਿਉਂਕਿ ਇਹਨਾਂ ਦੇ ਵਿੱਚੋਂ ਕਈਆਂ ਦੇ ਕਾਗਜ਼ਾਤ ਵੀ ਪੂਰੇ ਨਹੀਂ ਸਨ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨਾਂ ਨੂੰ, ਜਿਹੜੇ ਕਿ bullet ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸਨ, ਪੁਲਿਸ ਨੇ ਘੇਰਿਆ, ਘੇਰ ਕੇ ਇਹਨਾਂ ਦੇ ਕਾਗਜ਼ਾਤ ਦੀ ਚੈਕਿੰਗ ਕੀਤੀ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਤਾਂ ਕਾਗਜ਼ਾਤ ਵੀ ਪੂਰੇ ਨਹੀਂ ਸਨ। ਤੇ ਇਸ ਦਰਮਿਆਨ ਪੁਲਿਸ ਨੇ ਇਹਨਾਂ ਦੇ ਮੋਟਰਸਾਈਕਲਾਂ ਨੂੰ ਬਾਉਂਡ ਤੱਕ ਕਰ ਦਿੱਤਾ। ਯਾਨੀ ਕਿ ਹੁਣ ਪੰਜਾਬ ਦੇ ਵਿੱਚ bullet ਦੇ ਪਟਾਕੇ ਮਾਰਨ ਵਾਲਿਆਂ ਦੀ ਸ਼ਾਮਤ ਹੈ ਪੂਰੀ ਤਰ੍ਹਾਂ। ਇਹ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਣੇ ਦੇ ਵਿੱਚ ਕਿਵੇਂ ਤਿੰਨ ਤੋਂ ਚਾਰ ਪੁਲਿਸ ਅਧਿਕਾਰੀ ਥਾਣੇ ਦੀਆਂ ਪੌੜੀਆਂ ਚੜ੍ਹਾ ਕੇ bullet ਨੂੰ ਅੰਦਰ ਲੈ ਕੇ ਚਲੇ ਜਾਂਦੇ ਨੇ, ਬੌਂਡ ਕਰ ਦਿੱਤਾ ਜਾਂਦਾ ਹੈ। ਤਾਂ ਟੌਰ ਸ਼ੋਰ ਕੱਢ ਕੇ bullet ਦੇ ਪਟਾਕੇ ਪਾਉਣ ਵਾਲੇ ਇਹਨਾਂ ਮੁੰਡਿਆਂ ਦੀ ਸ਼ਾਮਤ ਆ ਗਈ, ਜਦੋਂ ਥਾਣੇ ਸਾਹਮਣੇ ਨਾਕਾ ਲੱਗਿਆ ਹੋਇਆ ਸੀ ਤੇ ਪੁਲਿਸ ਨੇ ਮੌਕੇ ਤੇ ਇਹਨਾਂ ਨੌਜਵਾਨਾਂ ਨੂੰ ਫੜਿਆ ਤੇ ਇਹਨਾਂ ਨੂੰ ਠੰਡੀਆਂ ਤਰੇਲੀਆਂ ਲਿਆ ਦਿੱਤੀਆਂ।
ਅ, ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਮਾਨਯੋਗ ਡੀਐਸਪੀ ਸਾਹਿਬ ਭਿੱਖੀਵਿੰਡ ਸਰਦਾਰ ਪ੍ਰੀਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਵਹੀਕਲਸ ਨੇ ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਉਪਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ ਉਹ ਇੱਥੋਂ ਸ਼ਾਮੀ ਤੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ। ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਅੱਜ ਨਾਕਾਬੰਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ bullet ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਜੋ ਕਿ ਇਹ ਮੋਟਰਸਾਈਕਲ ਜਿਹੜੇ ਨੇ ਜੇ ਪਟਾਕੇ ਮਾਰਦੇ ਨੇ ਤਾਂ ਇਹਨਾਂ ਦੇ ਪ੍ਰੋਪਰ ਐਜ਼ ਪਰ ਟ੍ਰੈਫਿਕ ਰੂਲਸ ਇਹਨਾਂ ਦੇ ਚਲਾਨ ਕੀਤੇ ਜਾਣ। ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤਾ ਹੈ। ਸੈਕੰਡਲੀ, ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਹੈ ਚੈੱਕ ਕਰ ਰਹੇ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ। ਕਾਫੀ ਮੋਟਰਸਾਈਕਲ ਭਿੱਖੀਵਿੰਡ 'ਚ ਮੇਰੇ ਵੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟਸ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਨੇ, ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟਸ ਜਿਨ੍ਹਾਂ ਨੇ ਨਹੀਂ ਆਪਣੇ ਵਹੀਕਲਸ ਨੂੰ ਲਾਈਆਂ ਹੋਈਆਂ, ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ। ਅ, ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਮਾਨਯੋਗ ਡੀਐਸਪੀ।